ਸਵਾਗਤ ਹੈ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਅੱਜ ਆਪਾਂ ਸਾਗ ਬਣਾਵਾਂਗੇ ਜਿਹੜਾ ਕਿ ਗਰਮੀਆਂ ਵਿੱਚ ਬਹੁਤ ਹੀ ਸਵਾਦ ਤੇ ਟੇਸਟੀ ਬਣਦਾ ਵਾ ਤੇ ਬਿਨਾਂ ਆਪਾਂ ਪਾਲਕ ਤੋਂ ਬਣਾਵਾਂਗੇ। ਤੇ ਇਹ ਵੇਲ ਆਪਾਂ ਘਰੇ ਲਾਈ ਹੋਈ ਆ ਤੇ ਤੁਹਾਨੂੰ ਦੱਸਦੇ ਆ ਆਪਾਂ ਵੀ ਕਿਹੜੀ ਵੇਲ ਲੱਗੀ ਆ ਤੇ ਕਿੰਨਾ ਸਵਾਦ ਬਣਦਾ। ਆਓ ਤੁਹਾਨੂੰ ਦਿਖਾਉਂਦੇ ਆ ਤੇ ਆਪਾਂ ਸਾਗ ਤੋੜਦੇ ਆ। ਆਹ ਵੇਲ ਆ, ਵੇਲ ਦਾ ਆਪਾਂ ਇੱਕ ਡੱਕਾ ਲਾਇਆ ਸੀਗਾ ਤੇ ਇਹ ਵੇਲ ਨੇ ਬਹੁਤ ਹੀ ਜ਼ਿਆਦਾ ਫੈਲਰ ਜਾਣਾ ਹੁੰਦਾ। ਇਹਦੇ ਆਪਾਂ ਇਕੱਲੇ ਪੱਤੇ ਪੱਤੇ ਤੋੜਾਂਗੇ, ਪੱਤੇ ਪੱਤੇ ਤੋੜ ਕੇ ਆਪਾਂ ਇਹਦਾ ਸਾਗ ਬਣਾਵਾਂਗੇ। ਬਹੁਤ ਹੀ ਸਵਾਦ ਬਣਦਾ ਇਹ ਸਾਗ। ਵਿੱਚ ਇਹਦੇ ਆਪਾਂ ਦਾਲ ਪਾਵਾਂਗੇ ਤੇ ਬਹੁਤ ਹੀ ਟੇਸਟੀ ਬਣੂਗਾ। ਤੇ ਜਿਵੇਂ ਹੁਣ ਸਰਦੀਆਂ ਆ ਜਾਣਗੀਆਂ ਫਿਰ ਸਰ੍ਹੋਂ ਦਾ ਸਾਗ ਹੋ ਜੂ, ਜਦੋਂ ਗਰਮੀਆਂ ਹੁੰਦੀਆਂ ਤਾਂ ਗਰਮੀਆਂ ਦੀ ਰੁੱਤ ਵਿੱਚ ਇਹ ਵੇਲ ਬਹੁਤ ਜ਼ਿਆਦਾ ਵੱਧਦੀ ਆ ਤੇ ਜਦੋਂ ਫਿਰ ਦਿਲ ਕਰਦਾ ਤਾਂ ਫਿਰ ਇਹਦਾ ਆਪਾਂ ਸਾਗ ਬਣਾ ਕੇ ਖਾਂਦੇ ਹੁੰਦੇ ਹਾਂ। ਇਹ ਬਹੁਤ ਹੀ ਵਧੀਆ ਸਾਗ ਇਸ ਤਰ੍ਹਾਂ ਹੀ ਕੱਟਿਆ ਜਾਂਦਾ ਹੁੰਦਾ, ਆਪਾਂ ਨੂੰ ਬਾਹਲਾ ਐ ਨਹੀਂ ਵੀ ਦਾਤ ਦੀ ਲੋੜ ਪੈਂਦੀ ਆ ਕਿਉਂਕਿ ਇਹ ਬਹੁਤ ਹੀ ਨਰਮ ਹੁੰਦਾ। ਸਰ੍ਹੋਂ ਦੀਆਂ ਤਾਂ ਗੰਦਲਾਂ ਹੁੰਦੀਆਂ, ਇਹ ਪੱਤੇ ਪੱਤੇ ਹੈਗੇ। ਆਪਾਂ ਇਹਨੂੰ ਕਰਦ ਨਾਲ ਹੀ ਇਸੇ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ। ਸਾਗ ਆਪਾਂ ਕੱਟ ਕੇ ਕੁੱਕਰ ਵਿੱਚ ਪਾ ਲਿਆ ਵਾ। ਹੁਣ ਆਪਾਂ ਇਹਦੇ ਵਿੱਚ ਦਾਲ ਪਾਵਾਂਗੇ। ਦਾਲ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਥੋੜ੍ਹੀ ਬਾਹਲੀ ਆਪਾਂ ਅੱਧੀ ਕੁ ਕੌਲੀ ਪਾਈ ਆ ਕਿਉਂਕਿ ਸਾਗ ਆਪਣਾ ਥੋੜ੍ਹਾ ਹੀ ਆ ਤੇ ਪਰਿਵਾਰ ਦੇ ਮੈਂਬਰ ਵੀ ਆਪਾਂ ਥੋੜ੍ਹੇ ਹੀ ਆ, ਇਸ ਕਰਕੇ ਆਪਾਂ ਓਨਾ ਕੁ ਸਾਗ ਤੇ ਦਾਲ ਪਾ ਲਾਂਗੇ ਕਿਉਂਕਿ ਆਪਾਂ ਆਲਣ ਨਹੀਂ ਪਾਉਣਾ ਇਹਦੇ ਵਿੱਚ। ਇਸੇ ਤਰ੍ਹਾਂ ਦਾਲ ਪਾ ਕੇ ਆਪਾਂ ਹੁਣ ਇਹਦੇ ਵਿੱਚ ਆਪਾਂ ਮਿਰਚਾਂ ਕੱਟਾਂਗੇ। ਮਿਰਚਾਂ ਤੁਸੀਂ ਜਿਹੜੀਆਂ ਮਰਜ਼ੀ ਪਾ ਸਕਦੇ ਹੋ, ਆਪਾਂ ਹਰੀਆਂ ਮਿਰਚਾਂ ਪਾਵਾਂਗੇ, ਦੋ ਪਾਵਾਂਗੇ। ਇਹ ਲਾਲ ਤੋਤਾ ਮਿਰਚ ਆ, ਇਹ ਕੌੜੀ ਜ਼ਿਆਦਾ ਹੁੰਦੀ ਆ, ਆਪਾਂ ਮਿਰਚ ਘੱਟ ਖਾਂਦੇ ਆ, ਇਸ ਕਰਕੇ ਆਪਾਂ ਦੋ ਹੀ ਪਾਵਾਂਗੇ। ਦਾਲ ਆਪਾਂ ਦਲੇ ਛੋਲਿਆਂ ਦੀ ਪਾਈ ਆ ਤੇ ਦੋ ਮਿਰਚਾਂ ਪਾ ਕੇ ਆਪਾਂ ਇਹਦੇ ਵਿੱਚ ਲੂਣ ਪਾਵਾਂਗੇ। ਜਿੰਨਾ ਆਪਾਂ ਪਾਣੀ ਦਾਲ ਵਿੱਚ ਪਾਉਂਦੇ ਹੁੰਦੇ ਆ, ਆਪਾਂ ਉਦੋਂ ਘੱਟ ਪਾਣੀ ਪਾਵਾਂਗੇ ਕਿਉਂਕਿ ਸਾਗ ਨੇ ਵੀ ਪਾਣੀ ਛੱਡ ਦੇਣਾ ਵਾ। ਇਸ ਕਰਕੇ ਆਪਾਂ ਹੁਣ ਲੂਣ ਪਾਵਾਂਗੇ, ਲੂਣ ਨੇ ਵੀ ਪਾਣੀ ਛੱਡ ਦੇਣਾ ਹੁੰਦਾ ਆਪਦਾ। ਲੂਣ ਆਪਾਂ ਪਹਿਲਾਂ ਥੋੜ੍ਹਾ ਹੀ ਪਾਵਾਂਗੇ ਕਿਉਂਕਿ ਫਿਰ ਜਦੋਂ ਸਾਗ ਬਣਦਾ ਵਾ ਤਾਂ ਥੋੜ੍ਹਾ ਜਿਹਾ ਬਣ ਜਾਂਦਾ ਹੁੰਦਾ, ਦੇਖਣ ਵਿੱਚ ਐਂ ਲੱਗਦਾ ਹੁੰਦਾ ਵੀ ਜ਼ਿਆਦੇ ਆ। ਆਪਾਂ ਇਹਦੇ ਵਿੱਚ ਪਹਿਲਾਂ ਇੱਕ ਚਮਚਾ ਹੀ ਪਾਵਾਂਗੇ ਲੂਣ ਦਾ ਤੇ ਮਿਰਚ ਆਪਾਂ ਪਾਤੀ ਆ। ਹੁਣ ਇਹਨੂੰ ਆਪਾਂ ਅੱਧਾ ਗਲਾਸ ਪਾਣੀ ਦਾ ਪਾ ਕੇ ਧਰਾਂਗੇ ਤੇ ਚਾਰ ਇਹਦੀਆਂ ਸੀਟੀਆਂ ਮਰਾਵਾਂਗੇ। ਸੀਟੀਆਂ ਆਪਾਂ ਮਰਾ ਲਈਆਂ ਸੀ ਕੁੱਕਰ ਦੀਆਂ, 5-7 ਮਰਾਈਆਂ ਆਪਾਂ ਕਿਉਂਕਿ ਦਾਲ ਵੀ ਸੀਗੀ ਤੇ ਦਾਲ ਵੀ ਰਿੱਝਣੀ ਹੁੰਦੀ ਆ। ਤੇ ਹੁਣ ਆਪਾਂ ਇਹਨੂੰ ਖੋਲ੍ਹ ਕੇ ਦੇਖਦੇ ਹਾਂ। ਸਾਗ ਆਪਣਾ ਵਧੀਆ ਬਣ ਗਿਆ ਵਾ। ਥੋੜ੍ਹਾ ਜਿਹਾ ਪਾਣੀ ਹੈ, ਇਹਨੂੰ ਆਪਾਂ ਥੋੜ੍ਹਾ ਜਿਹਾ ਬਾਅਦ 'ਚ ਵੀ ਖੁੱਲ੍ਹਾ ਛੱਡ ਕੇ ਸੇਕ ਲਵਾ ਲਾਂਗੇ। ਜੇ ਚੁੱਲ੍ਹੇ ਤੇ ਧਰਦੇ ਆ ਤਾਂ ਫਿਰ ਤਾਂ ਵਧੀਆ ਹੀ ਆ, ਨਾਲ ਦੀ ਨਾਲ ਦੇਖਿਆ ਜਾਂਦਾ। ਆਪਾਂ ਅੱਜ ਚੁੱਲ੍ਹੇ ਤੇ ਨਹੀਂ ਬਣਾਇਆ, ਆਪਾਂ ਅੱਜ ਕੁੱਕਰ 'ਚ ਬਣਾਇਆ ਕਿਉਂਕਿ ਥੋੜ੍ਹਾ ਸੀਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਟ ਲਵਾਂਗੇ ਘੋਟਣੀ ਨਾਲ। ਆਪਾਂ ਇਹਨੂੰ ਗ੍ਰਾਈਂਡ ਨਹੀਂ ਕਰਨਾਗਾ, ਫਿਰ ਬਾਹਲਾ ਹੀ ਉਹ ਹੋਰ ਹੀ ਹੋ ਜਾਂਦਾ ਵਾ। ਇਹਦੇ ਨਾਲ ਆਪਾਂ ਘੋਟ ਲਾਂਗੇ।
ਬਣ ਗਿਆ, ਮਲਾਈ ਵਰਗਾ ਬਣ ਗਿਆ ਵਾ। ਤੇ ਇਹਨੂੰ ਹੀ ਆਪਾਂ ਬਸ ਆਲਣ ਸਮਝ ਲੈਣਾ ਹੁੰਦਾ ਵਾ ਤੇ ਆਪਾਂ ਇਹਦੇ ਵਿੱਚ ਆਲਣ ਨਹੀਂ ਪਾਉਣਾਗਾ। ਤੇ ਹੁਣ ਆਪਾਂ ਇਹਦੇ ਲਈ ਤੜਕਾ ਤਿਆਰ ਕਰਾਂਗੇ। ਜਦੋਂ ਗਰਮੀਆਂ ਵਿੱਚ ਅੱਗੇ ਮੰਮੀ ਹੁਣੀ ਬਣਾਉਂਦੇ ਹੁੰਦੇ ਸੀ ਨਾ, ਤੇ ਨਖਰੇ ਕਰਿਆ ਕਰਨੇ ਵੀ ਸਾਨੂੰ ਤਾਂ ਇਹ ਸਵਾਦ ਨਹੀਂ ਲੱਗਦਾ, ਸਾਨੂੰ ਤਾਂ ਐਂ ਲੱਗਦਾ ਵਾ। ਤੇ ਹੁਣ ਉਹੀ ਸਾਗ ਆਪਾਂ ਨੂੰ ਵਧੀਆ ਲੱਗਦਾ ਵਾ ਤੇ ਖਾਂਦੇ ਆ। ਕਿਉਂ ਉਦੋਂ ਛੋਟੇ ਹੁੰਦੇ ਸੀਗੇ, ਛੋਟੇ ਹੁੰਦਿਆਂ ਨੂੰ ਨਖਰੇ ਥੋੜ੍ਹੇ ਜਿਹੇ ਜ਼ਿਆਦਾ ਆਉਂਦੇ ਹੁੰਦੇ ਸੀ ਮਾਂ ਪਿਓ ਦੇ ਕੋਲੇ। ਤੇ ਹੁਣ ਆਏਂ ਆ ਵੀ ਜਦੋਂ ਆਪਾਂ ਆਪ ਖਾਂਦੇ ਆ ਤਾਂ ਫਿਰ ਆਪਦੇ ਬੱਚਿਆਂ ਨੂੰ ਜਦੋਂ ਕਹਿੰਦੇ ਆ ਵੀ ਹਰ ਇੱਕ ਚੀਜ਼ ਖਾਣੀ ਚਾਹੀਦੀ ਆ, ਤਾਂ ਫਿਰ ਯਾਦ ਆਉਂਦੀਆਂ ਉਹ ਗੱਲਾਂ ਵੀ ਆਪਣਾ ਬਚਪਨ ਤਾਂ ਬਾਹਲਾ ਰੰਗੀਲਾ ਹੁੰਦਾ ਸੀ, ਕਿਉਂ ਇਹੋ ਜਿਹੀਆਂ ਚੀਜ਼ਾਂ ਆਪਣੇ ਆਮ ਹੁੰਦੀਆਂ ਸੀ। ਹੁਣ ਇਹ ਘਰਾਂ ਵਿੱਚ ਆਮ ਚੀਜ਼ਾਂ ਨਹੀਂ ਲਾਉਂਦੇਗੇ ਤੇ ਜਿਹੜੇ ਹੁਣ ਦੇ ਬੱਚੇ ਆ ਉਹ ਸਰ੍ਹੋਂ ਦਾ ਸਾਗ ਵੀ ਨੱਕ ਜਿਹਾ ਮਾਰ ਮਾਰ ਖਾਂਦੇ ਆ। ਕੋਈ ਬੱਚਾ ਹੋਊਗਾ ਜਿਹੜਾ ਸ਼ੌਂਕ ਨਾਲ ਖਾਂਦਾ ਹੁੰਦਾ ਵਾ। ਤੇ ਇਹ ਹੁਣ ਆਪਾਂ ਇਹਦੇ ਵਾਸਤੇ ਹੁਣ ਆਪਾਂ ਤੜਕਾ ਤਿਆਰ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਇਹ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਸਾਗ ਬਣਦਾ ਵਾ। ਤੜਕਾ ਆਪਾਂ ਬਣਾ ਲਿਆ, ਬਣਾਈ ਜਾਂਦੇ ਆ। ਇਹਦੇ ਵਿੱਚ ਆਪਾਂ 2 ਚਮਚੇ ਸਰ੍ਹੋਂ ਦੇ ਤੇਲ ਦੇ ਪਾਏ ਸੀਗੇ, ਲਸਣ ਪਾ ਲਿਆ ਤੇ ਆਪਾਂ ਪਿਆਜ਼ ਪਾ ਲਿਆ। ਅਦਰਕ ਹੈ ਨਹੀਂ ਸੀਗਾ ਆਪਣੇ ਕੋਲੇ, ਉਹ ਆਪਾਂ ਪਾਇਆ ਨਹੀਂ ਤੇ ਕਿਉਂਕਿ ਬਾਜ਼ਾਰ ਗਏ ਨਹੀਂਗੇ, ਤੇ ਫਿਰ ਇਸ ਕਰਕੇ ਆਪਾਂ ਇਹਨਾਂ ਦੋਨਾਂ ਚੀਜ਼ਾਂ ਦਾ ਹੀ ਤੜਕਾ ਲਾਵਾਂਗੇ। ਬਣ ਗਿਆ, ਹੁਣ ਆਪਾਂ ਇਹਦੇ ਵਿੱਚ ਸਾਗ ਪਾਵਾਂਗੇ। ਸਾਗ ਥੋੜ੍ਹਾ ਜਿਹਾ ਆਪਾਂ ਨੂੰ ਪਤਲਾ ਲੱਗਦਾ ਵਾ ਤੇ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਤੁਸੀਂ ਵੈਸੇ ਇਹਦੇ ਵਿੱਚ ਜੇ ਪਾਉਣਾ ਹੋਵੇ ਵੇਸਣ ਪਾ ਸਕਦੇ ਆ, ਪਰ ਜਿਹੜੀ ਆਪਾਂ ਦਾਲ ਪਾਈ ਆ ਛੋਲਿਆਂ ਦੀ, ਉਹਨੇ ਵੇਸਣ ਦਾ ਕੰਮ ਹੀ ਕਰਨਾ ਹੁੰਦਾ ਵਾ। ਇਸ ਕਰਕੇ ਥੋੜ੍ਹਾ ਜਿਹਾ ਆਪਾਂ ਇਹਨੂੰ ਸੇਕ ਲਵਾਵਾਂਗੇ ਤੇ ਇਹਨੇ ਉਸੇ ਤਰ੍ਹਾਂ ਕਰੜਾ ਹੋ ਜਾਣਾ ਵਾ। ਇਸੇ ਤਰ੍ਹਾਂ ਆਪਾਂ ਇਹਨੂੰ ਹਿਲਾ ਦੇਵਾਂਗੇ। ਮਿਰਚ, ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਆ, ਪਰ ਪਹਿਲਾਂ ਲੂਣ ਥੋੜ੍ਹਾ ਹੀ ਪਾਇਓ, ਕਿਉਂਕਿ ਫਿਰ ਇਹ ਹੁੰਦਾ ਵਾ ਕਈ ਵਾਰੀ ਵੱਧ ਜਾਂਦਾ ਲੂਣ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। 2-4 ਮਿੰਟ ਇਹਨੂੰ ਆਪਾਂ ਇਸੇ ਤਰ੍ਹਾਂ ਸੇਕ ਲਵਾਵਾਂਗੇ, ਕਿਉਂਕਿ ਤੜਕਾ ਜਿਹੜਾ ਉਹ ਚੰਗੀ ਤਰ੍ਹਾਂ ਸਾਗ ਦੇ ਵਿੱਚ ਰਚ ਮਿਚ ਜਾਊਗਾ। ਸਰ੍ਹੋਂ ਦਾ ਸਾਗ ਹੁੰਦਾ ਵਾ, ਉਹਦੇ ਵਿੱਚ ਆਪਾਂ ਮੱਕੀ ਦਾ ਆਲਣ ਪਾਉਂਦੇ ਕਰਕੇ ਉਹ ਥੋੜ੍ਹਾ ਜਿਹਾ ਰੰਗ ਬਦਲ ਜਾਂਦਾ। ਇਹ ਥੋੜ੍ਹਾ ਜਿਹਾ ਹਰਾ ਹਰਾ ਲੱਗਦਾ ਵਾ। ਹਰਾ ਇਸ ਕਰਕੇ ਲੱਗਦਾ ਵਾ ਵੀ ਵੇਲ ਦਾ ਸਾਗ ਕਰਕੇ ਇਹਦੇ ਵਿੱਚ ਆਪਾਂ ਆਲਣ ਨਹੀਂ ਪਾਇਆਗਾ। ਇਹ ਇੱਕ ਪੌਸ਼ਟਿਕ ਭੋਜਨ ਆ, ਜਿਵੇਂ ਇਹਦੇ ਵਿੱਚ ਕੈਲਸ਼ੀਅਮ ਵਗੈਰਾ ਵੀ ਹੁੰਦਾ ਵਾ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਸਿਹਤ ਲਈ ਠੀਕ ਰਹਿੰਦਾ ਇਹ। ਇਸ ਕਰਕੇ ਆਪਾਂ ਇਹਨੂੰ ਬਣਾਉਂਦੇ ਹੁੰਦੇ ਆ, ਕਿਉਂਕਿ ਆਪਾਂ ਘਰੇ ਲਾਈ ਹੋਈ ਆ ਵੇਲ। ਤੇ ਅੱਗੇ ਪਿੰਡਾਂ ਦੀਆਂ ਬੁੜੀਆਂ ਹੁੰਦੀਆਂ ਸੀ, ਜਿਹੜੀਆਂ ਬਜ਼ੁਰਗ ਹੁੰਦੇ ਸੀ, ਉਹ ਜ਼ਿਆਦਾਤਰ ਇਸੇ ਵੇਲ ਦਾ ਸਾਗ ਖਾਂਦੀਆਂ ਹੁੰਦੀਆਂ ਸੀਗੀਆਂ। ਤੇ ਜਦੋਂ ਆਹ ਸਰ੍ਹੋਂ ਦਾ ਸਾਗ ਵੀ ਵਿੱਚ ਸੁਕਾ ਕੇ ਰੱਖ ਲੈਂਦੀਆਂ ਹੁੰਦੀਆਂ ਸੀ ਤੇ ਵਿੱਚ ਸਰ੍ਹੋਂ ਦਾ ਸਾਗ ਪਾ ਦਿੰਦੀਆਂ ਹੁੰਦੀਆਂ ਸੀਗੀਆਂ। ਆਪਾਂ ਇਹ ਇਕੱਲਾ ਵੇਲ ਦਾ ਸਾਗ ਬਣਾਇਆ, ਬਹੁਤ ਹੀ ਪੌਸ਼ਟਿਕ ਭੋਜਨ ਬਣ ਜਾਂਦਾ। ਅੱਜ ਆਪਾਂ ਜਿਹੜਾ ਸਾਗ ਬਣਾਇਆ ਵਾ, ਸਾਗ ਬਹੁਤ ਹੀ ਸਵਾਦ ਬਣਿਆ ਤੇ ਬਹੁਤ ਹੀ ਟੇਸਟੀ ਬਣਿਆ। ਗਰਮੀਆਂ ਦੇ ਵਿੱਚ ਵੀ ਸਾਗ ਬਹੁਤ ਸਵਾਦ ਬਣਦਾ। ਇਹ ਵੇਲ ਆਪਦੇ ਘਰੇ ਲਾ ਲਿਆ ਕਰੋ, ਥੋੜ੍ਹੇ ਜਿਹੇ ਥਾਂ 'ਚ ਹੀ ਲਾ ਕੇ, ਤੇ ਕਾਫੀ ਇਹ ਫੈਲਰ ਜਾਂਦੀ ਆ ਤੇ ਵਿੱਚ ਇਹਦੇ ਵਿੱਚ ਦਾਲ ਪਾ ਕੇ ਤੇ ਬਹੁਤ ਹੀ ਟੇਸਟੀ ਬਣਦਾ। ਜੇ ਅੱਜ ਦੀ ਵੀਡੀਓ ਤੁਹਾਨੂੰ ਇਹ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟਾਂ ਵਿੱਚ ਦੱਸਿਆ ਕਰੋ ਵੀ ਕਿਵੇਂ ਦੀ ਲੱਗਦੀ ਆ ਇਹ ਵੀਡੀਓ ਤੁਹਾਨੂੰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਨਾ ਵੀਡੀਓ ਠਹਿਰ ਕੇ ਪਾਵਾਂਗੇ, ਕਿਉਂਕਿ ਮੇਰੀ ਸਿਹਤ ਠੀਕ ਨਹੀਂ ਹੈਗੀ ਗੀ।
ਇਹਦੇ ਕਰਕੇ ਮੈਂ ਦਵਾਈ ਲਈ ਹੋਈ ਹੈ ਤੇ ਪ੍ਰਮਾਤਮਾ ਕਰੇ ਵੀ ਮੈਂ ਜਲਦ ਠੀਕ ਹੋ ਜਾਵਾਂ ਤੇ ਫਿਰ ਆਪਾਂ ਜਲਦ ਤੁਹਾਡੇ ਨਾਲ ਮਿਲਾਂਗੇ ਅਗਲੀ ਰੈਸਪੀ ਲੈ ਕੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।